A B N ਉਹ ਲੋਕ ਨੰਬਰ ਲੈਂਦੇ ਜਿਹੜੇ ਬਿਜ਼ਨਸ ਕਰਦੇ ਆ ਆਪਣਾ।
ਜੀ। A B N ਜਿਹੜਾ ਵਾ ਉਹ ਕੋਈ ਰਾਈਫਲ ਦਾ ਲਾਇਸੈਂਸ ਨਹੀਂ ਹੈਗਾ ਵੀ ਉਹਨੂੰ ਤੁਸੀਂ ਰੱਖ ਛੱਡੋ ਵੀ ਜਦੋਂ ਲੋੜ ਪਊ ਉਦੋਂ ਚਲਾਵਾਂਗੇ ਆਪਾਂ। ਹਾਂ, ਪਹਿਲੀ ਇੱਕ ਮੈਂ ਇੰਪੋਰਟੈਂਟ ਗੱਲ ਜ਼ਰੂਰ ਦੱਸਦਾ, Australia 'ਚ ਐਜ਼ ਏ ਸਟੂਡੈਂਟ ਕੋਈ ਅਪਰਾਧ ਨਹੀਂ ਆ ਆਪਦਾ ਬਿਜ਼ਨਸ ਕਰਨਾ।
ਅੱਛਾ, ਸਟੂਡੈਂਟ ਵੀ ਬਿਜ਼ਨਸ ਕਰ ਸਕਦਾ?
ਬਿਲਕੁਲ ਕਰ ਸਕਦੇ ਆ, ਕੰਪਨੀ ਵੀ ਖੋਲ੍ਹ ਸਕਦੇ ਆ, ਟਰਸਟ ਵੀ ਖੋਲ੍ਹ ਸਕਦੇ ਆ, ਪਾਰਟਨਰਸ਼ਿਪ ਵੀ ਖੋਲ੍ਹ ਸਕਦੇ ਆ।
ਓਕੇ।
They have all equal rights, equal to the citizen and a permanent resident of Australia. As a student, as a new ਜਿਹੜੇ ਤੁਸੀਂ ਵੀਜ਼ਾ 'ਤੇ ਆਏ ਹੋ, ਅਗਰ ਤੁਸੀਂ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਚੋਂ ਦੋ ਤਿਹਾਈ ਦਿਨ ਰਹਿ ਗਏ ਇੱਥੇ, you are a permanent resident of Australia according to the tax office.
ਇੱਕ ਸਟੂਡੈਂਟ ਆਇਆ, ਉਹਨੇ ਕੰਮ ਸ਼ੁਰੂ ਕੀਤਾ, ਇੱਕ ਉਸੇ ਉਮਰ ਦਾ ਜਿਹੜਾ ਇੱਥੋਂ ਦਾ ਜੰਮਪਲ ਬੱਚਾ ਹੈ, ਇਹਨਾਂ ਦੀ ਟੈਕਸ ਸੇਮ ਹੈ, ਇਹਨਾਂ ਦਾ ਸਲੈਬ?
ਬਿਲਕੁਲ ਸਹੀ। ਡਰ ਜਾਂਦੇ ਆ ਨਾ ਆਪਾਂ। ਆਪਾਂ ਕੀ ਆ, ਆਪਾਂ ਕਾਨੂੰਨ, ਆਪਾਂ ਨੂੰ ਐਂ ਲੱਗਦਾ ਵੀ ਇਹ ਕੰਟਰੀ ਜਿਹੜੀ ਆ ਬੜੀ ਕਾਨੂੰਨਾਂ ਵਾਲੀ ਆ।
ਹੂੰ।
ਹੈ ਹੈ ਵੀ ਕਾਨੂੰਨਾਂ ਵਾਲੀ, ਪਰ ਕੁਐਸਚਨ ਇਹ ਆ ਵੀ ਇੰਨਾ ਵੀ ਨਾ ਡਰ ਜਾਈਏ ਕਿ ਆਪਣੇ ਰਾਈਟਸ ਹੀ ਭੁੱਲ ਜਾਈਏ।
PTC News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਅੱਜ ਅਸੀਂ ਮੁੜ ਤੋਂ ਹਾਜ਼ਰ ਹੋਏ ਹਾਂ ਆਪਣੇ ਖਾਸ ਮਹਿਮਾਨ ParampreetSinghRajput, ਜੋ ਕਿ K P G Taxation Melbourne ਦੇ M D ਨੇ ਔਰ ਅਹਿਮ ਜਾਣਕਾਰੀਆਂ ਟੈਕਸ ਪ੍ਰਕਿਰਿਆ, ਜਿਹੜੀ Australia ਦੀ ਟੈਕਸ ਪ੍ਰਕਿਰਿਆ ਬਾਰੇ ਅਹਿਮ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਨੇ, ਤਾਂ ਜੋ ਉਹ ਲੋਕ, ਉਹ ਵਿਦਿਆਰਥੀ ਜਿਹੜੇ ਇੱਥੇ ਸੈਟਲ ਹੋਣ ਦੇ ਲਈ ਪਹੁੰਚੇ ਨੇ, ਉਹਨਾਂ ਨੂੰ ਭਵਿੱਖ ਦੇ ਵਿੱਚ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਭਾਜੀ, ਮੁੜ ਤੋਂ ਸਵਾਗਤ ਤੁਹਾਡਾ PTC News ਤੇ।
ਜੀ, thank you ਜੀ, thank you.
ਤੁਸੀਂ ਪਿਛਲੇ ਐਪੀਸੋਡ ਦੱਸਿਆ ਸੀ ਕਿ ਇੱਕ ਸਟੂਡੈਂਟ ਆਂਦਾ ਤੇ ਉਹਨੂੰ ਟੈਕਸ ਫਾਈਲ ਨੰਬਰ ਲੈਣਾ ਜ਼ਰੂਰੀ ਹੈ। ਉਦੋਂ ਅਸੀਂ ਗੱਲ ਸ਼ੁਰੂ ਕੀਤੀ ਸੀ A B N the. A B N ਉਹ ਲੋਕ ਨੰਬਰ ਲੈਂਦੇ ਜਿਹੜੇ ਬਿਜ਼ਨਸ ਕਰਦੇ ਆ ਆਪਣਾ।
ਜੀ, ਇਹ ਜਾਣਕਾਰੀ ਇੱਕ ਮੈਂ ਤੁਹਾਡੀ ਚੈਨਲ ਦੇ ਥਰੂ ਇੱਕ ਆਮ ਆਵਾਮ ਨੂੰ ਜ਼ਰੂਰ ਦੱਸਣਾ ਚਾਹੂੰਗਾ। A B N ਜਿਹੜਾ ਵਾ ਉਹ ਕੋਈ ਰਾਈਫਲ ਦਾ ਲਾਇਸੈਂਸ ਨਹੀਂ ਹੈਗਾ ਵੀ ਉਹਨੂੰ ਤੁਸੀਂ ਰੱਖ ਛੱਡੋ ਵੀ ਜਦੋਂ ਲੋੜ ਪਊ ਉਦੋਂ ਚਲਾਵਾਂਗੇ ਆਪਾਂ। ਲਾਅ ਕੀ ਕਹਿੰਦਾ? ਲਾਅ ਕਹਿੰਦਾ ਕਿ ਅਗਰ ਆਸਟ੍ਰੇਲੀਅਨ ਬਿਜ਼ਨਸ ਨੰਬਰ ਤੁਹਾਡੇ ਕੋਲ ਹੈਗਾ ਔਰ ਤੁਸੀਂ ਉਹਦੇ ਵਿੱਚ ਇਨਕਮ ਨਹੀਂ ਦੱਸ ਰਹੇ, ਟੈਕਨੀਕਲੀ ਦੋ ਹਜ਼ਾਰ ਡਾਲਰ ਦੀ ਪੈਨਲਟੀ ਹੈ ਟੈਕਸ ਆਫਿਸ ਵੱਲੋਂ। ਅਤੇ ਇਹ ਜ਼ਰੂਰ ਜਿਹੜਾ ਨਾ ਮਾਈਂਡ 'ਚ ਰੱਖ ਲੈਣ ਛੋਟੀ ਜਿਹੀ ਚੀਜ਼।
ਮਤਲਬ ਤੁਸੀਂ ਬਿਜ਼ਨਸ ਸ਼ੁਰੂ ਕੀਤਾ, ਤੁਸੀਂ A B N ਲੈ ਲਿਆ, ਪਰ ਉਸ ਤੋਂ ਬਾਅਦ ਟੈਕਸ ਫਾਈਲ ਨਹੀਂ ਕੀਤਾ।
ਹਾਂ ਹਾਂਜੀ, ਕੁਛ ਕੀਤਾ ਨਹੀਂ। ਨਹੀਂ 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 ਤੁਸੀਂ A B N number ਲੈ ਲਿਆ ਇਸ ਵਿਚਾਰ 'ਚ ਵੀ ਕੁਛ ਕਰਾਂਗੇ, ਪਰ ਇਹ ਪਤਾ ਨਹੀਂ ਹੈ ਕੀ ਕਰਾਂਗੇ, ਪਰ ਤੁਸੀਂ ਕੀਤਾ ਵੀ ਕੁਛ ਨਹੀਂ ਆ ਆਉਂਦੇ ਸਾਲ ਡੇਢ ਸਾਲ 'ਚ।
ਮਤਲਬ ਅੱਛਾ, ਤੁਸੀਂ ਕੰਮ ਕੀਤਾ ਨਹੀਂ ਕੀਤਾ, A B N ਲੈ ਲਿਆ ਤਾਂ ਤੁਹਾਨੂੰ ਉਹਦੀ ਡਿਟੇਲ ਜਿਹੜੀ ਹੈ ਦੇਣੀ ਪਊਗੀ।
ਹਾਂਜੀ, ਉਹ ਉਹਨੂੰ ਕਾਇਦੇ ਨਾਲ ਬੰਦ ਕਰਾ ਦਿਓ ਜੇ ਤੁਹਾਨੂੰ ਲੋੜ ਨਹੀਂ ਆ, ਨਹੀਂ ਤੇ ਦੋ ਹਜ਼ਾਰ ਡਾਲਰ ਦੀ ਪੈਨਲਟੀ ਆ।
ਓਕੇ,
ਜੇ ਤੁਹਾਨੂੰ ਲੱਗਦਾ ਪਿਆ ਕਿ ਅਜੇ ਸਮਾਂ ਨਹੀਂ ਹੈਗਾ ਜਾਂ ਅਜੇ ਮੈਂ ਜੋ ਪ੍ਰੋਜੈਕਟ ਕਰਨਾ ਚਾਹੁੰਦਾ ਹਾਂ ਬਿਜ਼ਨਸ ਦਾ, ਹਾਂ, ਪਹਿਲੀ ਇੱਕ ਮੈਂ ਇੰਪੋਰਟੈਂਟ ਗੱਲ ਜ਼ਰੂਰ ਦੱਸਦਾ, Australia 'ਚ ਐਜ਼ ਏ ਸਟੂਡੈਂਟ ਕੋਈ ਅਪਰਾਧ ਨਹੀਂ ਆ ਆਪਦਾ ਬਿਜ਼ਨਸ ਕਰਨਾ, ਸਿੰਪਲ।
ਅੱਛਾ, ਸਟੂਡੈਂਟ ਵੀ ਬਿਜ਼ਨਸ ਕਰ ਸਕਦਾ?
ਬਿਲਕੁਲ ਕਰ ਸਕਦੇ ਆ।
ਓਕੇ,
ਕੰਪਨੀ ਵੀ ਖੋਲ ਸਕਦੇ ਆ, ਟਰਸਟ ਵੀ ਖੋਲ ਸਕਦੇ ਆ, ਪਾਰਟਨਰਸ਼ਿਪ ਵੀ ਖੋਲ ਸਕਦੇ ਆ। They have all equal rights, equal to the citizen and a permanent resident of Australia. ਦੂਸਰੀ ਗੱਲ, ਕੋਈ ਤੁਹਾਨੂੰ
ਇਹ ਪਰ ਆਮ ਧਾਰਨਾ ਭਾਜੀ ਵੀ ਤੁਹਾਡੀ ਗੱਲ ਟੋਕ ਰਿਹਾ, ਇਹੀ ਹੈ ਕਿ ਜਦੋਂ ਬੰਦਾ ਪੀ ਆਰ ਹੁੰਦਾ ਉਦੋਂ ਹੀ ਆਪਣਾ ਕੰਮਕਾਰ ਕਰ ਸਕਦਾ, ਪ੍ਰੋਪਰਟੀ ਲੈ ਸਕਦਾ ਹੈ।
ਨਹੀਂ, ਸਭ ਕੁਝ ਕਰ ਸਕਦੇ ਆ।
ਅੱਛਾ, ਓਕੇ,
ਪ੍ਰਾਪਰਟੀ ਇੱਕ ਸੈਪਰੇਟ ਇਸ਼ੂ ਆ। ਸੋ ਫਿਲਹਾਲ ਦੀ ਘੜੀ ਆਪਾਂ ਟੈਕਸ ਤੱਕ ਜਿਹੜੀ ਗੱਲ ਕਰ ਰਹੇ ਹਾਂ।
ਟੈਕਸ ਦੀ ਗੱਲ, ਬਿਜ਼ਨਸ ਕਰਨ ਦੀ ਗੱਲ।
ਸੋ ਟੀ ਐਫ ਐਨ ਵਿੱਚ ਕੀ ਹੁੰਦਾ ਕਿ ਯੂਜੂਅਲੀ ਆਪਾਂ ਕਹਿੰਦੇ ਹਾਂ ਆਪਾਂ ਸਟੂਡੈਂਟ ਹੀ ਆ, ਆਪਾਂ ਟੈਕਸ ਸਾਨੂੰ ਜ਼ਿਆਦਾ ਲੱਗੂਗਾ। ਨੋ ਨੋ ਨੋ, ਸਾਨੂੰ ਇਕੁਅਲ ਰਾਈਟ ਆ ਆਮ ਨਾਗਰਿਕ ਦੇ ਜੋ ਆਮ ਨਾਗਰਿਕ ਨੂੰ ਟੈਕਸ ਲੱਗਦਾ। ਸੋ ਰੂਲ ਆਫ ਦਾ ਥੰਮ ਕੀ ਆ, as a student, as a new ਜਿਹੜੇ ਤੁਸੀਂ ਵੀਜ਼ਾ ਤੇ ਆਏ ਹੋ, ਅਗਰ ਤੁਸੀਂ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਚੋਂ ਦੋ ਤਿਹਾਈ ਦਿਨ ਰਹਿ ਗਏ ਇੱਥੇ, ਤਾਂ you are a permanent resident of Australia according to the tax office.
ਓਕੇ Okay,
ਵੀ ਤੁਸੀਂ ਰੈਜ਼ੀਡੈਂਟ ਆਫ Australia ਹੋ according to the tax office, not a immigration. Immigration separate ਹੈ।
ਉਹ ਇੱਕ ਅਲੱਗ ਹੈ।
ਤੁਹਾਨੂੰ ਨਾਰਮਲ ਟੈਕਸ ਲੱਗੂਗਾ, ਤੁਸੀਂ ਨਾਰਮਲ ਵਰਕ ਕਰ ਸਕਦੇ ਹੋ, ਤੁਹਾਡੇ 'ਤੇ ਕੋਈ ਪ੍ਰੋਬਲਮ ਨਹੀਂ ਆ। ਤੁਸੀਂ ਕਰ ਸਕਦੇ ਹੋ, ਤੁਸੀਂ ਆਪਦਾ ਬਿਜ਼ਨਸ ਕਰੋ, ਤੁਸੀਂ ਆਪਣਾ ਭਾਵੇਂ ਕੰਪਨੀ ਖੋਲ੍ਹੋ, ਟਰਸਟ ਖੋਲ੍ਹੋ, ਕੋਈ ਟਰੇਡਿੰਗ ਕਰ,
ਇੱਥੇ ਇੱਕ ਇੱਕ ਗੱਲ ਕਲੀਅਰ ਕਰਿਓ, ਇੱਕ ਸਟੂਡੈਂਟ ਆਇਆ, ਉਹਨੇ ਕੰਮ ਸ਼ੁਰੂ ਕੀਤਾ, ਇੱਕ ਉਸੇ ਉਮਰ ਦਾ ਜਿਹੜਾ ਇੱਥੋਂ ਦਾ ਜੰਮਪਲ ਬੱਚਾ ਹੈ, ਇਹਨਾਂ ਦੀ ਟੈਕਸ ਸੇਮ ਹੈ, ਇਹਨਾਂ ਦਾ ਸਲੈਬ?
ਬਿਲਕੁਲ ਸੇਮ ਹੈ, ਕੋਈ ਫਰਕ ਨਹੀਂ ਹੈ, ਕੋਈ ਫਰਕ ਨਹੀਂ ਹੈ, ਕੋਈ ਫਰਕ ਨਹੀਂ ਹੈ।
ਅੱਛਾ, ਉਸ ਚੀਜ਼ 'ਚ ਕੋਈ ਫਰਕ ਨਹੀਂ ਹੈ। ਓਕੇ, ਉਹ ਵੀ ਸੇਮ ਤੁਸੀਂ ਇੱਕੀ ਹਜ਼ਾਰ ਜਿੰਨਾ ਤੁਸੀਂ ਦੱਸਿਆ ਉਹਦੇ ਤੱਕ ਉਹ ਵੀ ਉਹਨਾਂ ਨੂੰ ਵੀ ਐਗਜ਼ੰਪਸ਼ਨ ਹੈ ਤੇ ਇੱਕ ਜਿਹੜਾ ਸਟੂਡੈਂਟ ਮਾਈਗ੍ਰੈਂਟ ਹੈ ਉਹਨੂੰ ਵੀ ਐਗਜ਼ੰਪਸ਼ਨ ਹੈ।
ਸੋ ਹਾਂਜੀ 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 ਹਾਂਜੀ, ਇਹ ਇਹ ਇੱਕ ਨੋਰਮਲ ਗਲਤੀ ਹੈ ਜਿਹੜੇ ਆਪਣੇ ਨਵੇਂ ਆਏ, ਜਿਹੜੇ ਭਾਈਚਾਰੇ ਚੋਂ, ਜਿਹੜੇ ਨਵੇਂ ਇੰਡੀਆ ਚੋਂ ਆਉਂਦੇ ਉੱਠ ਕੇ, ਇੱਕ ਛੋਟੀ ਜਿਹੀ ਗਲਤੀ ਕਰਦੇ ਆ। ਕੀ ਕਰਦੇ ਆ ਵੀ ਜੋਬ ਲੱਗਦੀ ਆ, ਆਫ ਕੋਰਸ ਜਦੋਂ ਜੋਬ ਲੱਗਦੀ ਆ ਅੱਗੇ ਟੈਕਸ ਡੈਕਲਾਰੇਸ਼ਨ ਫਾਰਮ ਦਿੰਦੇ ਅਗਲੇ। ਜਦੋਂ ਆਪਾਂ ਮੈਂ ਕਿਹਾ ਸੀ ਕਿ EMPLOYER ਤੁਹਾਡਾ ਟੈਕਸ ਫਾਈਲ ਨੰਬਰ ਹੋਲਡ ਕਰ ਸਕਦਾ, ਉਹਨੂੰ ਉਹਨੂੰ ਰਾਈਟ ਹੈ ਕਰਨ ਦੇ। ਸੋ ਟੀ ਐਫ ਐਨ ਜਦੋਂ ਤੁਸੀਂ ਡੈਕਲਾ ਡਿਕਲੇਅਰ ਕਰਦੇ ਜੇ ਕਿ ਆਹ ਮੇਰਾ ਨਾਮ ਆ, ਆਹ ਮੇਰਾ ਟੀ ਐਫ ਐਨ ਨੰਬਰ ਆ, ਆਹ ਮੇਰੇ ਘਰ ਦਾ ਐਡਰੈਸ ਆ, ਆਹ ਮੇਰਾ ਫੋਨ ਨੰਬਰ ਆ, ਉੱਤੇ ਅੱਠਵਾਂ ਕੁਐਸਚਨ ਹੁੰਦਾ, are you resident for tax purposes, yes or no?
ਡਿਟੇਲ ਸਾਰੀ ਆ ਗਈ।
ਤਾਂ ਆਪਾਂ ਦਿਮਾਗ 'ਚ ਹੁੰਦੇ ਯਾਰ ਆਪਾਂ ਤਾਂ ਸਟੂਡੈਂਟ, ਆਪਾਂ ਤਾਂ ਰੈਜ਼ੀਡੈਂਟ ਹੀ ਨਹੀਂ ਹੈਗੇ।
ਅੱਛਾ,
ਉਹ ਨਹੀਂ ਆ, ਉੱਥੇ ਯੈਸ ਹੋਣਾ ਚਾਹੀਦਾ।
ਯੈਸ ਕਰਨਾ ਉੱਥੇ।
ਜੇ ਤੁਸੀਂ ਨੋ ਕੀਤਾ ਤਾਂ ਤੁਹਾਡਾ ਪੰਤਾਲੀ ਪਰਸੈਂਟ ਸਿੱਧਾ ਠਾ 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 ਟੈਕਸ ਕੱਟਣਾ ਸ਼ੁਰੂ ਹੋ ਜਾਣਾ।
ਹੂੰ
ਸੌ ਦੇ ਪਿੱਛੇ ਪੰਤਾਲੀ ਦੀ ਗੌਰਮੈਂਟ ਨੂੰ ਦੇ ਦੇ।
ਅੱਛਾ, ਉਹ ਉਹ ਫਿਰ ਜ਼ਿਆਦਾਤਰ ਗਲਤੀ ਕਰ ਜਾਂਦੇ ਹੋਣੇ ਉਹ।
ਮੈਂ ਕਹਿੰਦਾ ਵਧੇਰੇ ਤਰ ਇਹੀ ਗਲਤੀ ਕਰਦੇ ਆ ਵੀ ਡਰ ਜਾਂਦੇ ਆ ਨਾ। ਆਪਾਂ ਆਪਾਂ ਕੀ ਆ, ਆਪਾਂ ਕਾਨੂੰਨ, ਆਪਾਂ ਨੂੰ ਐਂ ਲੱਗਦਾ ਵੀ ਇਹ ਕੰਟਰੀ ਜਿਹੜੀ ਆ ਬੜੀ ਕਾਨੂੰਨਾਂ ਵਾਲੀ ਆ, ਹੈ ਹੈ ਵੀ ਕਾਨੂੰਨਾਂ ਵਾਲੀ, ਪਰ ਕੁਐਸਚਨ ਇਹ ਆ ਵੀ ਇੰਨਾ ਵੀ ਨਾ ਡਰ ਜਾਈਏ ਕਿ ਆਪਣੇ ਰਾਈਟਸ ਹੀ ਭੁੱਲ ਜਾਈਏ ਜਾਂ ਆਪਣੇ ਆਪਣੇ ਕੀ ਹੈਗੇ ਆ ਉਹ ਚੀਜ਼ਾਂ ਨੂੰ ਕਰਨ ਵਾਸਤੇ।
ਹੂੰ
ਤੁਸੀਂ ਜੋ ਰੈਜ਼ੀਡੈਂਟ ਯੈਸ ਹੀ ਕਰਨਾ, ਉੱਥੇ ਨੋ ਨਹੀਂ ਕਰਨਾ।
ਓਕੇ, ਇਹ ਬਹੁਤ ਅਹਿਮ ਜਾਣਕਾਰੀ ਤੁਸੀਂ ਦਿੱਤੀ ਹੈ ਕਿ ਜ਼ਿਆਦਾਤਰ ਬੱਚੇ ਇਹੀ ਗਲਤੀ ਕਰਦੇ ਹੋਣਗੇ।
ਹਾਂਜੀ, ਇਹੀ ਗੱਲ ਹਾਂਜੀ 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 ਇਹੀ ਗਲਤੀ ਕਰਦੇ ਆ।
ਟੈਕਸ ਦਾ ਤੁਸੀਂ ਇੱਕ ਸਲੈਬ ਤਾਂ ਦੱਸਤੀ ਵੀ ਇੱਕੀ ਹਜ਼ਾਰ ਤਿੰਨ ਸੌ ਤੱਕ ਅਜ਼ੰਪਸ਼ਨ ਹੈ, ਉਸ ਤੋਂ ਅੱਗੇ ਕਿਸ ਕੀ ਸਲੈਬਸ ਹੈ?
ਉਸ ਤੋਂ ਅੱਗੇ ਡਿਫਰੈਂਟ ਡਿਫਰੈਂਟ ਸਲੈਬਸ, ਜਿੱਦਾਂ ਇੱਕੀ ਹਜ਼ਾਰ, ਟੈਕਨੀਕਲੀ ਕੀ ਆ ਕਿ ਅਠਾਰਾਂ ਹਜ਼ਾਰ ਦੋ ਸੌ ਤੱਕ ਟੈਕਸ ਨਹੀਂ ਹੈਗਾ।
ਓਕੇ
ਅਠਾਰਾਂ ਹਜ਼ਾਰ ਦੋ ਸੌ ਤੋਂ ਲੈ ਕੇ ਇੱਕੀ ਹਜ਼ਾਰ ਤਿੰਨ ਸੌ ਤੱਕ ਇੱਕ ਆਪਾਂ ਜਿੱਦਾਂ ਪੰਜਾਬ 'ਚ ਜਾਂ ਇੰਡੀਆ 'ਚ ਨਹੀਂ ਕਹਿੰਦੇ ਵੀ ਮਹਿੰਗਾਈ ਭੱਤਾ ਜਾਂ ਆਫਸੈਟ ਮਿਲ ਜਾਂਦੇ ਆ, ਉਹ ਆਫਸੈਟ ਕਰਕੇ ਟੈਕਸ ਨਹੀਂ ਲੱਗਦਾ।
ਓਕੇ
ਫਿਰ ਅਠਾਰਾਂ ਹਜ਼ਾਰ ਦੋ ਸੌ ਇੱਕ ਤੋਂ ਲੈ ਕੇ ਤੇ ਪੈਂਤੀ ਹਜ਼ਾਰ ਤੱਕ ਸ਼ਾਇਦ ਹੈਗਾ ਜੀ ਉੱਨੀ ਪਰਸੈਂਟ ਟੈਕਸ। ਉਸ ਤੋਂ ਬਾਅਦ ਉਸ ਲਈ ਅਗਲੀ ਸਲੈਬ ਜਿਹੜੀ ਆ ਉਹ ਕੱਟ ਹੁੰਦੀ ਜਾ ਕੇ ਸਿਕਸਟੀ ਫਾਈਵ ਦੇ ਲਾਗੇ ਬੰਨੇ, ਉਹ ਸ਼ਾਇਦ ਉਨਤਾਲੀ ਪਰਸੈਂਟ ਟੈਕਸ ਦੇ ਲਾਗੇ ਬੰਨੇ ਹੁੰਦੀ ਆ, ਫਿਰ ਪੈਂਤਾਲੀ ਪਰਸੈਂਟ। ਡਿਪੈਂਡ ਕਰਦਾ ਤੁਸੀਂ ਕਿਹੜੇ ਬਰੈਕਟ 'ਚ ਆਉਂਦੇ ਹੋ।
ਓਕੇ
ਸੋ ਜਿੱਦਾਂ ਜਿੱਦਾਂ ਬਰੈਕਟ ਵਧੀ ਜਾਏਗੀ। ਹੁਣ ਇੱਥੇ ਇੱਕ ਦੂਜੀ ਗਲਤੀ ਕਰਦੇ ਆ ਆਪਣੇ ਸਟੂਡੈਂਟਸ, ਉਹ ਕੀ ਕਰਦੇ ਆ, ਜਿੱਦਾਂ ਇੱਕ EMPLOYE, ਹੁਣ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਇੱਕ ਵਿੱਤੀ ਵਰ੍ਹੇ ਦੀ ਗੱਲ ਕਰ ਰਹੇ ਹਾਂ, ਇੱਕ ਜੁਲਾਈ ਤੋਂ ਲੈ ਕੇ ਤੀਹ ਜੂਨ ਤੱਕ ਸਮਝੋ।
ਤੀਹ ਜੂਨ ਤੱਕ ਫਾਈਨੈਂਸ਼ੀਅਲ ਈਅਰ ਜਿਹੜਾ Australia ਦਾ ਹੈ।
ਹਾਂ, ਕਿਸੇ ਨੇ ਤਿੰਨ ਮਹੀਨੇ ਕੰਮ ਕੀਤਾ, ਚਾਰ ਮਹੀਨੇ ਕੰਮ ਕੀਤਾ, ਉਹਨੇ ਜੋਬ ਕਰ ਲਈ, ਜੋਬ ਇੱਥੇ ਤਿੰਨ ਮਹੀਨੇ ਛੱਡਤੀ, ਉਸ ਤੋਂ ਬਾਅਦ ਇੱਕ ਮਹੀਨਾ ਇੰਡੀਆ ਲਾ ਆਇਆ ਜਾਂ ਕਿਤੇ ਵਿਹਲਾ ਰਹਿ ਗਿਆ ਜਾਂ ਸਟੂਡੈਂਟ ਸਟੱਡੀ ਕਰਨ ਦਿਆ, ਉਹਨੇ ਨਹੀਂ ਕੰਮ ਕੀਤਾ, ਕੁਛ ਵੀ ਹੋ ਗਿਆ, ਦੂਜੀ ਜੋਬ 'ਤੇ ਅਪਲਾਈ ਕਰ ਲਿਆ।
ਓਕੇ, ਐਗਜ਼ਾਮ ਆ ਗਏ, ਕੋਈ ਵੀ ਕਾਰਨ ਹੋ ਗਿਆ,
ਉੱਥੇ ਵੀ ਫਸਟ ਜੋਬ ਦਿਖਾ ਦਿੰਦੇ ਆਪਾਂ, ਜਿਹੜੀ ਮੈਂ ਤੁਹਾਨੂੰ ਜ਼ੀਰੋ ਤੋਂ ਅਠਾਰਾਂ ਹਜ਼ਾਰ, ਜ਼ੀਰੋ ਤੋਂ ਅਠਾਰਾਂ ਹਜ਼ਾਰ ਕਿਹਾ, ਬਟ ਉਹ ਦੋ ਵਾਰੀ ਕਲੇਮ ਕਰ ਲੈਂਦੇ ਆ। ਸੋ ਇੱਧਰ ਵੀ ਕਰ ਲਿਆ ਅਤੇ ਇੱਧਰ ਵੀ ਕਰ ਲਿਆ, ਟੈਕਨੀਕਲੀ ਉਹਨਾਂ ਦਾ ਟੈਕਸ ਨਹੀਂ ਹੋ ਜਾਣੀ ਆ।
ਪਰ ਉਹ ਤਾਂ ਟਰੇਸ ਹੋ ਜਾਣੀ ਗਲਤੀ ਫਿਰ,
ਉਹਦਾ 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 ਇੰਪੈਕਟ ਦੱਸਦਾ ਕੀ ਆ।
ਉਹ ਨੁਕਸਾਨ ਕੀ ਹੁੰਦਾ ਫਿਰ
ਹਾਂ, ਉਹ ਹੁਣ ਕੀ ਐਗਜ਼ਾਮਪਲ ਆ ਵੀ ਇੱਕ ਸਟੂਡੈਂਟ ਨੇ ਤੀਹ ਚਾਲੀ ਹਜ਼ਾਰ ਰੁਪਈਆ ਕਮਾਇਆ, ਹੁਣ ਪਹਿਲੇ ਅਠਾਰਾਂ ਹਜ਼ਾਰ ਤੱਕ ਤਾਂ ਕੋਈ ਟੈਕਸ ਨਹੀਂ। ਹੁਣ ਟੈਕਨੀਕਲੀ ਜਿਹੜਾ ਅਗਲਾ ਜਿਹੜਾ ਹੈਗਾ ਇਨਕਮ, ਉਹ ਅਠਾਰਾਂ ਹਜ਼ਾਰ ਦੋ ਸੌ ਤੋਂ ਅੱਗੇ ਸ਼ੁਰੂ ਹੋਣੀ ਚਾਹੀਦੀ ਸੀ, ਉਹ ਉੱਨੀ ਪਰਸੈਂਟ ਪੈਣਾ ਸੀ।
ਜਿਹਦੇ ਤੇ ਉੱਨੀ ਪਰਸੈਂਟ ਪੈਣਾ ਸੀ ਉਹਨੂੰ। ਹੂੰ ਹੂੰ
ਪਰ ਉਹਨੇ ਕੀ ਕੀਤਾ, ਉਹਨੇ ਫਿਰ ਉਹ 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 ਗਲਤੀ ਹੈਗੀ ਆ, are you claiming tax free threshold, ਨੌਵਾਂ number question ਤੁਹਾਡੇ ਟੈਕਸ ਡੈਕਲੇਰੇਸ਼ਨ ਫਾਰਮ ਦਾ। ਤਾਂ ਹੀ ਮੈਂ ਤੁਹਾਨੂੰ ਨੰਬਰ ਵੀ ਦੱਸ ਰਿਹਾ ਕਿ ਨੰਬਰ 'ਤੇ ਕਿੱਥੇ ਯੈਸ ਤੇ ਕਿੱਥੇ ਨੋ ਕਰਨਾ,
ਮਤਲਬ ਅੱਠ ਤੇ ਯੈਸ ਕਰਨਾ ਤੇ ਨੌ ਤੇ ਆ ਕੇ ਦੱਸਣੀ ਸੀ।
ਨੋ ਕਰਨਾ, ਨੋ ਕਰਨਾ ਜੇ ਤੁਹਾਡੀ ਦੂਜੀ ਜੋਬ ਹੈ।
ਹੂੰ
ਦੂਜੀ ਜੋਬ ਦਾ ਮਤਲਬ ਇਹ ਨਹੀਂ ਕਿ ਤੁਸੀਂ ਇੱਕ ਟਾਈਮ 'ਤੇ ਇੱਕ ਜੋਬ ਕਰ ਰਹੇ ਹੋ, ਇੱਕ ਟਾਈਮ 'ਤੇ ਇੱਕ ਜੋਬ ਵੀ ਕਰ ਰਹੇ ਹੋ, ਪਰ ਇੱਕ ਸਾਲ ਦੇ ਅੰਦਰ ਅੰਦਰ ਪਹਿਲੀ ਜੋਬ ਮੁਕਾ ਚੁੱਕੇ ਜੇ, ਦੂਜੀ ਕਰਨ ਲੱਗੇ ਜੇ, ਤੀਸਰੀ ਦੀ ਤਿਆਰੀ ਆ, ਤੇ ਬਾਕੀ ਸਾਰੀਆਂ ਨੋ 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 ਹੀ ਆਉਣੇ ਆ। ਇਹ ਥੋੜ੍ਹਾ ਜਿਹਾ ਦਿਮਾਗ 'ਚ ਰੱਖਿਓ, ਤਾਂ ਜੋ ਐਂਡ 'ਚ ਜਦੋਂ ਸਾਡੇ ਕੋਲ ਤੁਸੀਂ ਆਓ, ਸਾਡੇ ਕੋਲ ਮਤਲਬ ਕਿਸੇ ਵੀ ਅਕਾਊਂਟੈਂਟ ਕੋਲ ਜਾਓ, ਤਾਂ ਅਗਲੇ ਨੇ ਹੱਸ ਕੇ ਕਹਿ ਦੇਣਾ ਵੀ ਪੰਜ ਹਜ਼ਾਰ ਛੇ ਹਜ਼ਾਰ ਜੀ ਤੁਹਾਡਾ ਟੈਕਸ ਪੇਏਬਲ ਬਣ ਗਿਆ। ਤੇ ਬੰਦਾ ਕਹਿੰਦਾ ਹੈਂ ਇੰਨਾ ਕਿੱਦਾਂ? ਕਿਉਂਕਿ ਉਹ ਤੁਸੀਂ ਲੋ ਲੈਵਲ 'ਤੇ ਟੈਕਸ ਘਟਾਉਂਦੇ ਗਏ, ਘਟਾਉਂਦੇ ਗਏ, ਘਟਾਉਂਦੇ ਗਏ, ਘਟਾਉਂਦੇ ਗਏ। ਤੁਸੀਂ ਤਾਂ ਜ਼ੀਰੋ ਤੋਂ ਅਠਾਰਾਂ, ਜ਼ੀਰੋ ਤੋਂ ਅਠਾਰਾਂ ਕਰਦੇ ਰਹੇ, ਐਂਡ ਜਾਣ ਕੇ ਉਹ ਸਾਰਾ ਲੋਡ ਤੁਹਾਡੇ 'ਤੇ ਪੈ ਗਿਆ।
ਬਿਲਕੁਲ। ਹੂੰ ਹੂੰ
ਟੈਕਨੀਕਲੀ ਉਹ ਤੁਹਾਡੀ ਜੇਬ 'ਚ ਪੈਸੇ ਆਏ ਸਾਰੇ, ਪਰ ਹੋਇਆ ਕੀ ਵੀ ਸੌ ਪੰਜਾਹ ਸੌ ਪੰਜਾਹ ਆਪਾਂ ਖਰਚ ਲਏ, ਆਪਾਂ ਨੂੰ ਪਤਾ ਨਹੀਂ ਲੱਗਾ, ਤੇ ਜਦੋਂ ਦੇਣ ਦੇ ਵਾਲੇ ਹਾਏ ਤੋਬਾ।
ਹੂੰ
ਤੇ ਉਹ ਇਹ ਇਹ ਕੰਮ ਨਾ ਕਰਿਓ।
ਮਤਲਬ ਟੈਕਸ ਰਿਫੰਡ ਦਾ ਵੀ ਬੜਾ ਧਿਆਨ ਰਹਿੰਦਾ ਹਰ ਕਿਸੇ ਨੂੰ ਜਦੋਂ ਟੈਕਸ ਭਰਿਆ ਹੋਵੇ, ਤੇ ਅਕਸਰ ਹੀ ਇਹ ਵੀ ਵੇਖੀ ਤੇ ਕੋਸ਼ਿਸ਼ ਰਹਿੰਦੀ ਹਰ ਕਿਸੇ ਦੀ ਵੀ ਰਿਫੰਡ ਵੱਧ ਤੋਂ ਵੱਧ ਆਵੇ।
ਹੂੰ
ਉਹ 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 ਕੀ ਪ੍ਰਕਿਰਿਆ ਰਹਿੰਦੀ, ਕੀ ਪ੍ਰੋਸੈਸ ਰਹਿੰਦਾ ਉਹਦੇ 'ਚ, ਕੀ ਚੀਜ਼ ਹੈਲਪਫੁਲ ਹੈ?
ਇਹ ਬਹੁਤ ਇੰਪੋਰਟੈਂਟ ਇਹ ਬਹੁਤ ਇੰਪੋਰਟੈਂਟ ਚੀਜ਼ ਆ। ਇਹਨੂੰ ਕਹਿੰਦੇ ਆ ਕਿ expenses incurred by the tax payer.
Okay,
ਇਹ ਇੱਕ ਲਾਈਨ ਕੀਤੀ ਜਾਂਦੀ ਆ, quote from a tax office, Australian Taxation Office ਵੱਲੋਂ, the expenses incurred by tax payer.
right right, Payer,
So incurred ਦਾ ਮਤਲਬ ਕੀ ਆ? ਇੰਕਰਡ ਦਾ ਮਤਲਬ ਹੈ ਕਿ ਉਹਨੂੰ ਲੋੜ ਸੀ, ਉਹਨੇ ਖਰਚੇ। ਐਗਜ਼ਾਮਪਲ ਦੱਸ ਦਿੰਦਾ, ਸਮਝੋ ਕਿ ਦੋ ਜੋਬਾਂ ਇੱਕੋ ਟਾਈਮ 'ਚ ਕਰ ਰਿਹਾ ਬੰਦਾ, ਵੀ ਸਵੇਰੇ ਪਹਿਲੇ ਛੇ ਤੋਂ ਲੈ ਕੇ ਪੰਜ ਵਜੇ ਤੱਕ ਕੰਮ ਕਰ ਰਿਹਾ, ਅਗਲੀ ਜੋਬ ਸਿੱਧੀ ਨਾਲ ਦੀ ਨਾਲ ਪੰਜ ਵਜੇ ਖਤਮ ਕੀਤੀ, ਛੇ ਵਜੇ ਉੱਥੇ ਪਹੁੰਚ ਗਿਆ।
ਠੀਕ ਹੈ।
ਅਗਰ ਇਹ ਸਿਚੁਏਸ਼ਨ ਆ ਤੇ ਇਹਦਾ ਮਤਲਬ ਉਹਨੂੰ ਦੂਜੀ ਜੋਬ 'ਤੇ ਜਾਣ ਵਾਸਤੇ ਗੱਡੀ ਆਪਣੀ ਯੂਜ਼ ਕਰਨੀ ਪਈ ਇੱਕ ਜੋਬ ਤੋਂ ਦੂਜੀ ਜੋਬ ਵਾਸਤੇ, ਜਾਂ ਇੱਕ ਜੋਬ ਦੇ ਅੰਦਰ ਇਹੋ ਜਿਹੀ ਸਿਚੁਏਸ਼ਨ ਹੈ ਵੀ ਤੁਹਾਨੂੰ ਘੁੰਮਣਾ ਪਿਆ ਇੱਧਰ ਉੱਧਰ ਕੰਮ ਕਰਕੇ।
ਹੂੰ ਹੂੰ ਹੂੰ
ਉਹ ਕਹਿੰਦੇ ਇੰਕਰਡ। ਇੰਕਰਡ ਦਾ ਮਤਲਬ ਉਹਨੂੰ ਲੋੜ ਸੀ ਤੇ ਉਹਨੇ ਖਰਚੇ ਕੀਤੇ, ਯੂਨੀਫਾਰਮ ਦੀ ਲੋੜ ਸੀ ਤੇ ਉਹਨੇ ਖਰਚੇ ਕੀਤੇ। ਇਹ ਚੀਜ਼ਾਂ ਜਿਹੜੀਆਂ ਖਰਚੇ ਕੀਤੇ, ਉਹਦੀਆਂ ਰਸੀਦਾਂ ਜ਼ਰੂਰ ਰੱਖੋ, ਆਪਦੇ ਫੋਨ 'ਤੇ ਫੋਟੋ ਖਿੱਚ ਲਓ, ਕਿਤੇ ਨਾ ਕਿਤੇ ਸੇਵ ਕਰ ਲਓ। ਏ ਟੀ ਓ ਮੇਟ ਦੀ ਇੱਕ ਸਾਈਟ ਆਉਂਦੀ ਆ, ਐਪ ਆਉਂਦੀ ਆ, ਉੱਥੇ ਵੀ ਤੁਸੀਂ ਸੇਵ ਕਰ ਸਕਦੇ ਹੋ ਰਸੀਦਾਂ। ਕੋਈ ਡਰਨ ਵਾਲੀ ਗੱਲ ਨਹੀਂ ਵੀ ਟੈਕਸ ਆਫਿਸ ਤੋਂ।
ਉਹ ਉਹਦਾ ਫਾਇਦਾ ਕੀ ਹੋਊਗਾ ਜੀ?
ਫਾਇਦਾ ਟੈਕਸ ਆਫਿਸ ਕੱਲ੍ਹ ਨੂੰ ਜੇ ਪੁੱਛੇ ਵੀ ਹਾਂ ਵੀ ਇਹਦੇ ਰਸੀਦਾਂ ਕੱਢ ਪੰਜ ਸਾਲਾਂ ਦੇ ਅੰਦਰ ਅੰਦਰ, ਰਸੀਦਾਂ ਲਵਾ ਚੱਕੋ।
ਅੱਛਾ ਅੱਛਾ। ਤੇ ਜਿਹੜਾ ਬੰਦਾ ਰੈਗੂਲਰ ਰਿਹਾ, ਇੱਕ ਇੱਕ ਸਟੂਡੈਂਟ ਆ ਗਿਆ ਪਹਿਲੇ ਦਿਨ ਤੋਂ ਲੈ ਕੇ ਉਹ ਬਿਲਕੁਲ ਰੂਲਸ ਐਂਡ ਰੈਗੂਲੇਸ਼ਨ ਦੇ ਨਾਲ ਉਹ ਟੈਕਸ ਪੇ ਕਰ ਰਿਹਾ, ਆਪਣੀ return file in other words ਕਵਾਂ, ਉਹਨੂੰ ਕੀ ਫਾਇਦੇ ਹੁੰਦੇ ਆ, ਉਹਦੇ ਲਈ ਕਿੰਨਾ ਕੁ ਹੈਲਪਫੁਲ ਰਹਿੰਦਾ ਜਦੋਂ ਉਹਨੇ ਸੈਟਲ ਹੋਣਾ, ਜਦੋਂ ਉਹਨੇ ਪੀ ਆਰ ਹੋਣਾ?
ਦੇਖੋ, ਇਹ ਰਿਕਾਰਡ ਹੀ ਹੈ ਇੱਕ ਹਿਸਾਬ ਦਾ, ਇਹ ਪ੍ਰੋਪਰ ਰਿਕਾਰਡ ਹੈ ਤੁਹਾਡੀ। ਇੱਕ ਕਹਿੰਦਾ ਨਾ ਜਨਮ ਕੁੰਡਲੀ ਲਈ ਜਾਂਦੀ ਆ, ਉਹ ਆ ਮਤਲਬ ਤੁਹਾਡੀ ਕਿੰਨੀ ਇਨਕਮ ਹੋਈ, ਕਿੰਨੀ ਵਾਈਟ ਹੋਈ ਤੁਹਾਡੀ ਇਨਕਮ।
ਹੂੰ ਹੂੰ
ਉਹ ਸ਼ੁਰੂ ਤੋਂ ਸ਼ੁਰੂ ਜੋ ਤੁਸੀਂ ਸ਼ੁਰੂ ਕੀਤਾ ਕੀਤਾ ਤਾਂ ਤੁਸੀਂ ਸਿਫਰ ਤੋਂ ਆ ਨਾ ਸ਼ੁਰੂ।
ਸਿਫਰ ਤੋਂ, ਬਿਲਕੁਲ।
ਜਿੱਦਾਂ ਜਿੱਦਾਂ ਤੁਸੀਂ ਅੱਗੇ ਅੱਗੇ ਵਧੀ ਗਏ, ਤੁਸੀਂ ਪੈਸੇ ਜੋੜੀ ਗਏ ਘਰ ਵਾਸਤੇ, ਜਦੋਂ ਤਿੰਨਾਂ ਚੌਹਾਂ ਸਾਲਾਂ ਬਾਅਦ ਪੀ ਆਰ ਆਏ ਤਾਂ ਕਹਿ might be the tax office ਪੁੱਛੇ, ਬਾਈ ਇਹ ਪੈਸਾ ਕਿੱਥੋਂ ਆਇਆ ਤੇਰੇ ਕੋਲ? ਟੈਕਸ ਭਰਿਆ, ਪ੍ਰੋਪਰ ਕੀਤਾ, ਨੋ ਪ੍ਰੋਬਲਮ ਐਟ ਆਲ। ਰੌਲਾ ਨਹੀਂ ਆ ਉਹਦੇ ਵਿੱਚ। ਰੌਲਾ ਇਹ ਆ ਵੀ ਤੁਸੀਂ ਸਮਾਰਟਲੀ ਵਰਕ ਕੀਤਾ ਕਿ ਨਹੀਂ ਕੀਤਾ, ਇਹ ਇੰਪੋਰਟੈਂਟ ਹੈ।
ਮਤਲਬ ਜਾਂ ਇਹ ਕਹਿ ਲਈਏ ਕਿ ਜਿਵੇਂ ਸਾਡੇ ਇੰਡੀਆ 'ਚ ਉਹ ਬੜੇ ਜੁਗਾੜ ਲਾਏ ਜਾਂਦੇ ਆ ਟੈਕਸ ਤੋਂ ਬਚਣ ਦੇ, ਰਿਫੰਡ ਵੱਧ ਲੈਣ ਦੇ, ਵੀ ਉਹ ਜੁਗਾੜ ਇੱਥੇ ਨਾ ਲਾਈਏ ਆਪਾਂ।
ਦੇਖੋ, ਇਹ ਇਹ ਆਪਾਂ ਉੱਥੇ ਜੁਗਾੜ ਕਹਿੰਦੇ ਆ, ਇੱਥੇ ਲਾਅ ਕਹਿੰਦੇ ਆ। ਕਈ ਚੀਜ਼ਾਂ ਦੇ ਉੱਪਰ ਗਵਰਨਮੈਂਟ ਆਪ ਕਹਿੰਦੀ ਹੈ ਕਿ ਤੁਸੀਂ ਇਹਨੂੰ ਪੈਸੇ ਜਿਹੜੇ ਆ ਤੁਸੀਂ ਇੱਦਾਂ ਕਰੋ, ਐਗਜ਼ਾਮਪਲ ਦਿੰਦਾ, ਹੁਣ ਸਮਝ ਲਓ ਤੁਸੀਂ ਡੇਢ ਲੱਖ ਦੋ ਲੱਖ ਦੀ ਤੁਸੀਂ ਇਨਕਮ ਕਰ ਰਹੇ ਹੋ, ਤੇ ਕਿਉਂ ਨਾ ਆਪਣੇ ਸੁਪਰ 'ਚ ਪੈਸੇ ਪਾ ਲਓ, ਗਿਆਰਾਂ ਪਰਸੈਂਟ ਟੈਕਸ ਹੈ ਉੱਤੇ। ਹੁਣ ਤੁਹਾਨੂੰ ਪਤਾ ਕਿ ਤੁਸੀਂ ਬਿਜ਼ਨਸ ਆਪਦੇ ਪਰਸਨਲ ਨਾਮ 'ਤੇ ਕਰਨ ਦੇ ਜੇ, ਕਿਉਂ ਨਾ ਕੰਪਨੀ ਦੇ ਨਾਮ 'ਤੇ ਕਰ ਲਓ, ਪੱਚੀ ਪਰਸੈਂਟ ਟੈਕਸ ਹੈ, ਪੰਤਾਲੀ ਪਰਸੈਂਟ ਟੈਕਸ ਉਹ ਭਰਨ ਦਿਓ।
ਓਕੇ।
These are the laws with the smart way.
ਇਹ ਭਾਜੀ ਇਸ ਇਸ ਟੌਪਿਕ ਤੇ ਹੁਣ ਆਪਾਂ ਅਗਲੇ ਐਪੀਸੋਡ 'ਚ ਗੱਲ ਕਰਾਂਗੇ ਪੂਰੇ ਡਿਟੇਲ 'ਚ। ਇਹ ਤੁਸੀਂ ਇੱਕ ਮੈਨੂੰ ਨਵਾਂ ਮੁੱਦਾ ਦੇ ਦਿੱਤਾ ਹੈ।
ਹਾਂਜੀ।
ਤੋ ਬਹੁਤ ਅਹਿਮ ਜਾਣਕਾਰੀਆਂ ਸਾਨੂੰ ਭਾਜੀ ਪਰਮਪ੍ਰੀਤ ਹਰਾਂ ਤੋਂ ਮਿਲ ਰਹੀ ਹੈ, ਪਰ ਹੁਣ ਵੇਲਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਮੁੜ ਹਾਜ਼ਰ ਹੋਵਾਂਗੇ K P G Taxation ਦੇ ਮੁਖੀ ParampreetSinghRajput ਹਰਾਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।